ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਦੇ ਜੀਪੀ ਫੰਡਾਂ ਬਾਰੇ ਸਪੱਸ਼ਟੀਕਰਨ, ਪੜ੍ਹੋ ਵਾਇਰਲ ਪੱਤਰ ਦੀ ਸੱਚਾਈ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਸ਼ੁਰੂ ਕਰਦੇ ਹਾਂ ਵੱਡੀ ਅਪਡੇਟ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਜੀਪੀ ਫੰਡਾਂ ਬਾਰੇ ਇੱਕ ਨਿਊਜ਼ ਵੈਬਸਾਈਟ ਦੇ ਵੱਲੋਂ ਵਾਇਰਲ ਪੱਤਰ ਪਬਲਿਸ਼ ਕਰਕੇ ਮੁਲਾਜ਼ਮਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਕਤ ਵੈਬਸਾਈਟ ਨੂੰ ਜਦੋਂ ਕੁਝ ਮੁਲਾਜ਼ਮ ਆਗੂਆਂ ਨੇ ਸਵਾਲ ਕੀਤੇ ਤਾਂ ਉਹਨਾਂ ਨੇ ਵਾਇਰਲ ਪੱਤਰ ਨਾਲ ਪਬਲਿਸ਼ ਕੀਤੀ ਖਬਰ ਆਪਣੀ ਵੈਬਸਾਈਟ ਤੋਂ ਹਟਾ ਦਿੱਤੀ। ਵਾਇਰਲ ਪੱਤਰ ਜਦੋਂ ਵਿੱਤ ਵਿਭਾਗ ਪੰਜਾਬ ਤੱਕ ਪੁੱਜਿਆ ਤਾਂ ਵਿਭਾਗ ਨੇ ਉਕਤ ਪੱਤਰ ਬਾਰੇ ਸਪੱਸ਼ਟੀਕਰਨ ਜਾਰੀ ਕਰਦਿਆਂ ਕਹਿ ਦਿੱਤਾ ਕਿ ਵਾਇਰਲ ਪੱਤਰ ਜਾਅਲੀ ਹੈ ਅਤੇ ਜਿਨ੍ਹਾਂ ਨੇ ਉਕਤ ਪੱਤਰ ਵਾਇਰਲ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਵਿਸ਼ਾ: ਵਿੱਤੀ ਸਾਲ 2023-2024 ਦੌਰਾਨ ਜੀਪੀ ਫੰਡ ਸੰਬੰਧੀ ਵਿੱਤੀ ਮਨਜ਼ੂਰੀ ਦੀ ਮਿਆਦ ਵਿੱਚ ਵਾਧਾ ਕਰਨ ਬਾਰੇ। ਮੈਨੂੰ ਆਪ ਦਾ ਧਿਆਨ ਉਪਰੋਕਤ ਵਿਸ਼ੇ ਵੱਲ ਦਿਵਾਉਣ ਅਤੇ ਇਹ ਦੱਸਣ ਦੀ ਹਦਾਇਤ ਹੋਈ ਹੈ ਕਿ ਪੰਜਾਬ ਵਿੱਤੀ ਨਿਯਮਾਵਲੀ ਭਾਗ 1 ਦੇ ਨਿਯਮ 18-14 ਦੇ ਅਧੀਨ ਨੋਟ 2 ਅਤੇ ਵਿੱਤ ਵਿਭਾਗ ਵੱਲੋਂ ਜਾਰੀ ਪੱਤਰ ਨੰਬਰ 591/2016, 5 ਵਿਪਤ 73334, ਮਿਤੀ 16/12/2016 ਰਾਹੀਂ ਰਾਜ ਦੇ ਅਧਿਕਾਰੀ ਕਰਮਚਾਰੀਆਂ ਦੇ ਜੀਪੀਐਫ ਐਡਵਾਂਸ ਫਾਈਨਲ ਅਦਾਇਗੀ ਅਤੇ 90% ਦੇ ਐਡਵਾਂਸਾਂ ਦੀ ਅਦਾਇਗੀ ਸੰਬੰਧੀ ਸਮਰੱਥ ਅਧਿਕਾਰੀਆਂ ਵੱਲੋਂ ਜਾਰੀ ਕੀਤੀਆਂ ਗਈਆਂ ਪ੍ਰਵਾਨਗੀ ਦੀ ਮਿਆਦ ਹਰ ਵਿੱਤੀ ਸਾਲ ਅਰਥਾਤ 31 ਮਾਰਚ ਤੱਕ ਕੀਤੀ ਗਈ ਸੀ। ਸਰਕਾਰ ਵੱਲੋਂ ਹੁਣ ਫੈਸਲਾ ਲਿਆ ਗਿਆ ਹੈ ਕਿ ਜੀਪੀਐਫ ਐਡਵਾਂਸ ਫਾਈਨਲ ਅਦਾਇਗੀ ਅਤੇ 90% ਦੇ ਐਡਵਾਂਸਾਂ ਸੰਬੰਧੀ ਜਾਰੀ ਪ੍ਰਵਾਨਗੀ ਦੀਆਂ ਮਿਆਦ ਵਿੱਚ ਢਿੱਲ ਦਿੰਦੇ ਹੋਏ ਮਿਤੀ 31/3/2024 ਤੋਂ ਵਧਾ ਕੇ ਮਿਤੀ 30/6/2024 ਤੱਕ ਕਰ ਦਿੱਤੀ ਜਾਂਦੀ ਹੈ। ਉਪਰੋਕਤ ਹਦਾਇਤਾਂ ਤੁਰੰਤ ਮਿਤੀ ਤੋਂ ਲਾਗੂ ਹੋਣਗੀਆਂ ਅਤੇ ਇਹਨਾਂ ਦੀ ਇੰਨ-ਬਿੰਨ ਪਾਲਣਾ ਨੂੰ ਯਕੀਨੀ ਬਣਾਇਆ ਜਾਵੇ।